ਮੈਂ ਹੁਣ ਤੱਕ ਕਰੀਬ ਚਾਰ ਸੌ ਦੇ ਲਾਗੇ ਮੀਟਿੰਗ ਕਰਦਾ, ਲੋਕਲ ਮੀਟਿੰਗ, ਤੇ ਮੈਨੂੰ ਇੰਨਾ ਪਿਆਰ ਮਿਲਿਆ ਸਰ, ਮੈਂ ਤਾਂ ਦੇ ਨਹੀਂ ਦੇ ਸਕਦਾ ਅੰਮ੍ਰਿਤਸਰ, ਹੱਥਾਂ ਤੇ ਚੁੱਕ ਲੈ ਲੋਕ। ਤੇ ਜਿਹੜੇ ਅਕਾਲੀ ਦਲ ਦੇ ਹੁਣ ਉਮੀਦਵਾਰ ਅੰਮ੍ਰਿਤਸਰ ਅਨਿਲ ਜੋਸ਼ੀ, ਇਹ ਕੈਬਨਿਟ ਮਿਨਿਸਟਰ ਸੀ। ਉਹ ਦੋਵੇਂ ਚੀਜ਼ਾਂ ਬਾਦਲ ਸਾਹਿਬ ਬਠਿੰਡੇ ਲਏ, ਇੱਥੋਂ ਮੂਵ ਕਰ ਅੰਮ੍ਰਿਤਸਰ ਦੇ ਆਈਆਂ, ਅੰਮ੍ਰਿਤਸਰ ਦੀ ਜ਼ਮੀਨ ਦਾ ਬਹਾਨਾ ਮਾਰ ਕੇ ਉੱਥੇ ਲੈ ਆਏ। ਸੋ ਮੇਰੀ ਕੋਸ਼ਿਸ਼ ਹੈ ਕਿ ਦੁਬਾਰਾ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ ਤੇ ਇੱਕ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਉਹ ਲੈ ਕੇ ਜਾਂਦਾ ਜਾਏ। ਦਿੱਲੀ ਦੇ ਤਖਤ ਤੇ ਜਿਹੜਾ ਬਹਿ ਜਾਂਦਾ, punjab ਨਾਲ ਉਹ ਟੇਢੀ ਨਿਗਾਹ ਨਾਲ, punjab ਦੇ ਹੱਕ 'ਚ ਨਹੀਂ ਬਹੁਤੀ ਦਿੱਲੀ ਆ, punjab ਨਾਲ ਧੱਕਾ ਕਰਦਾ। ਸੋ ਜੇ ਉਹ ਧੱਕਾ ਡੱਕਣਾ ਤੇ ਸਰ ਤੁਹਾਨੂੰ ਮਤਲਬ ਜਿਹੜਾ ਨਾ ਉੱਥੇ ਸਿਆਸੀ ਜੰਗ ਲੜਨੀ ਪਊ ਲੋਕ ਸਭਾ ਦੇ ਵਿੱਚ। ਉਹ ਤਾਂ ਹੀ ਲੜਾਂਗੇ ਜੇ ਸਾਡੇ ਉੱਥੇ ਲੋਕ ਸਭਾ ਦੇ ਮੈਂਬਰ ਹੋਣਗੇ।
ਕਿ ਇੰਡੀ ਅਲਾਇੰਸ ਹੈ, ਇਹਨਾਂ ਦੇ ਪੰਜ ਸਾਲਾਂ 'ਚ ਪੰਜ ਮੁੱਖ ਮੰਤਰੀ ਬਣਨਗੇ।
ਸਰ ਮੋਦੀ ਸਾਹਿਬ ਜੋ ਮਰਜ਼ੀ ਬੋਲੀ ਜਾਣ, ਤੁਸੀਂ ਦੇਖਿਆ ਚਾਰ ਗੇੜ ਹੋ ਗਏ ਆ, ਮੈਂ ਪੰਜਵਾਂ ਵੀ ਇੱਕ ਅੱਧੇ ਦਿਨ ਚ ਹੋਣ ਵਾਲਾ। ਤੁਹਾਡੇ ਚੈਨਲਾਂ ਨੇ ਸਰਵੇ ਦਿੱਤੇ ਆ, ਬੀਜੇਪੀ ਡਾਊਨ ਗਈ, ਬੀਜੇਪੀ ਅਪ ਨਹੀਂ ਚੱਲ। ਮੋਦੀ ਜੋ ਮਰਜ਼ੀ ਬੋਲੀ ਜਾਣ, ਮੋਦੀ ਦੇ ਬੋਲਿਆ ਥੋੜਾ ਕੁਝ ਹੋਇਆ। ਔਰ ਰਿਪੋਰਟ ਕਾਰਡ ਦੱਸੇ ਮੈਂ ਅਡਾਨੀਆਂ ਨੂੰ ਕਿੰਨੇ ਪੈਸੇ ਦਵਾਤੇ, ਅੰਬਾਨੀਆਂ ਨੂੰ ਕਿੰਨਾ ਦੇਤੇ, ਕਿਹੜੇ ਆਪਣੇ ਯਾਰ ਨੂੰ ਕਿੰਨੇ ਪੈਸੇ ਦੇ ਕੇ ਬਾਹਰ ਭੇਜਤਾ।
ਤੁਹਾਡੇ ਵਿਰੋਧੀ ਤਰਨਜੀਤ ਸਿੰਘ ਸੰਧੂ ਖੜੇ ਹੋਏ ਨੇ, ਕਾਫੀ ਵਿਰੋਧ ਹੋ ਰਿਹਾ ਉਹਨਾਂ ਦਾ, ਕਿਸਾਨ ਵੀ ਕਰ ਰਹੇ ਨੇ, ਜਿੱਥੇ ਵੀ ਜਾਂਦੇ ਨੇ ਵਿਰੋਧ ਹੁੰਦਾ।
ਤੇ ਖਤਮ ਹੋ ਗਿਆ ਉਹਨਾਂ ਦੀ ਗੇਮ, ਤੇ ਖਤਮ ਹੋ ਗਈ। ਕੱਲ੍ਹ ਹੀ ਬੀਜੇਪੀ ਦੇ ਮੁਕਾਬਲੇ 'ਚ ਨਹੀਂ ਕਿਤੇ ਨਿਕਲ ਕੇ ਬਾਹਰ ਹੀ ਨਿਕਲ ਗਏ ਇਲੈਕਸ਼ਨ 'ਚ ਹੀ। ਕੱਲ੍ਹ ਹੀ ਵੋਟ ਪਾਉਣ ਜੀ। ਬੀਜੇਪੀ ਨੇ punjab ਦਾ ਕੀਤਾ ਕੀ, amritsar ਦਾ ਕੀਤਾ ਕੀ ਜੀ? ਪਿਛਲੀ ਵਾਰ ਪੁਰੀ ਸਾਹਿਬ ਕੈਂਡੀਡੇਟ ਸੀ, ਉਹ ਤੋਂ ਪਹਿਲਾਂ ਜੇਤਲੀ ਸਾਹਿਬ ਸੀਗੇ, ਉਹ ਤੋਂ ਪਹਿਲਾਂ ਦੋ ਵਾਰ ਸਿੱਧੂ ਸਾਹਿਬ ਨੂੰ ਲਿਆਏ ਤੇ ਮਿਲਿਆ ਕਿ ਅੰਮ੍ਰਿਤਸਰ? ਸੰਧੂ ਸਾਹਿਬ ਆਏ, ਉਦੋਂ ਹੀ ਮੈਂ ਉਹਨਾਂ ਨੂੰ ਕਿਹਾ ਵੀ ਆਪਣਾ ਰਿਪੋਰਟ ਕਾਰਡ ਪੇਸ਼ ਕਰੋ ਕਿ ਅੰਮ੍ਰਿਤਸਰ ਲਈ ਕੀ ਕੀਤਾ ਬੀਜੇਪੀ? ਜ਼ੀਰੋ, ਕਾਂਟਾ, ਕੁਛ ਨਹੀਂ ਕੀਤਾ।
punjab ਬਚਾਓ ਯਾਤਰਾ ਕਰਨੀ ਪੈ ਰਹੀ ਹੈ ਉਹਨਾਂ ਨੂੰ।
punjab ਬਚਾਓ ਕਰੋ ਤੇ ਪਰਿਵਾਰ ਬਚਾਓ, ਸਾਰਾ ਭਣੋਈਆ ਰਹਿ ਗਏ, ਦੋਵੇਂ ਬਹਿ ਜਾ ਕਰਨ ਉੱਤੇ। ਅਕਾਲੀ ਦਲ ਤਾਂ ਸਾਰਾ ਛੱਡ ਕੇ ਲੋਕ ਤੇ ਛੱਡ ਕੇ ਅਕਾਲੀ ਦਲ। ਹੁਣ ਤਾਂ ਸਾਰੇ ਭਣੋਈਏ ਦੀ ਪਾਰਟੀ ਆ, ਦੋਵਾਂ ਦੀ ਬਣਦੀ ਨਹੀਂ ਆਪੋ ਚ। ਉਹਦਾ ਬਿਕਰਮ ਦਾ ਆਪਣਾ ਰਸਤਾ, ਉਹਦਾ ਆਪਣਾ ਰਸਤਾ, ਪਰ ਰਹਿ ਦੋਵੇਂ ਗਏ। ਹੁਣ ਕਿੰਨਾ ਕੁ ਚਿਰ ਰਹਿੰਦੇ ਆ ਵੇਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP ਸਾਂਝਾ, ਮੈਂ ਹਾਂ ਅਸ਼ਰਫ ਢੁੱਡੀ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ aam aadmi party ਦੇ ਉਮੀਦਵਾਰ kuldeep singh dhaliwal ਸਾਡੇ ਨਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ABP ਸਾਂਝਾ ਤੇ।
ਧੰਨਵਾਦ ਤੁਹਾਡਾ ਬਹੁਤ, ਤੁਸੀਂ ਆਏ ਹੋ ਟਾਈਮ ਕੱਢ ਕੇ, thank you.
Kejriwal ਸਾਹਿਬ ਨੇ ਰੋਡ ਸ਼ੋਅ ਕੀਤਾ ਦੋ ਦਿਨ ਪਹਿਲਾਂ, ਕਿਹੋ ਜਿਹਾ ਰੋਡ ਸ਼ੋਅ ਦਾ ਹੁੰਗਾਰਾ ਰਿਹਾ?
ਬਹੁਤ ਜ਼ਬਰਦਸਤ। ਮਤਲਬ ਰੋਡ ਸ਼ੋਅ ਤੋਂ ਪਹਿਲਾਂ ਜੋ ਅਸੀਂ ਕਿਆਫੇ ਲਾਉਂਦੇ ਸੀਗੇ, ਅਸੀਂ ਸਮਝਦੇ ਕਿ ਅਸੀਂ ਡੇਢ ਲੱਖ ਵੋਟ ਦਾ ਜਿੱਤਾਂਗੇ, ਪਰ ਕੇਜਰੀਵਾਲ ਸਾਹਿਬ ਦੇ ਆਉਣ ਤੋਂ ਬਾਅਦ ਢਾਈ ਲੱਖ ਤੇ ਮਤਲਬ ਜਿਹੜਾ ਕੰਮ ਪਹੁੰਚ ਗਿਆ। ਬਹੁਤ ਲੋਕਾਂ ਨੇ ਪਿਆਰ ਕੀਤਾ, ਬਹੁਤ ਹੀ ਜ਼ਿਆਦਾ ਦੁਨੀਆ ਸੀ, ਬਹੁਤ ਵਧੀਆ।
ਤੁਸੀਂ ਇਕਲੌਤੇ ਉਮੀਦਵਾਰ ਹਾਂ ਜਿਨ੍ਹਾਂ ਨੇ ਕੇਜਰੀਵਾਲ ਰੋਡ ਸ਼ੋਅ ਤੇ ਆਏ ਪਹਿਲਾਂ ਜ਼ਮਾਨਤ ਮਿਲਣ ਤੋਂ ਬਾਅਦ।
ਮਤਲਬ ਕੇਜਰੀਵਾਲ ਸਾਹਿਬ ਸਾਡੇ ਲੀਡਰ ਨੇ, ਵੈਸੇ ਵੀ ਮੇਰੇ ਨਾਲ ਬੜਾ ਪਿਆਰ ਕਰਦੇ ਆ। ਉਹਨਾਂ ਨੇ ਅੰਮ੍ਰਿਤਸਰ ਮੱਥਾ ਟੇਕਣਾ ਸੀਗਾ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਜਾਣਾ ਸੀ, ਰਾਮ ਤੀਰਥ ਜਾਣਾ ਸੀ, ਤੇ ਉਹਨਾਂ ਨੇ ਫਿਰ ਵਿੱਚ ਮੇਰਾ ਰੋਡ ਸ਼ੋਅ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਬਹੁਤ, ਕਿਉਂਕਿ ਅਜੇ ਤੇ ਉਹ ਜੇਲ੍ਹ ਤੋਂ ਛੁੱਟ ਕੇ ਹੀ ਆਏ ਸੀਗੇ। ਪਰ ਵਧੀਆ ਰਿਹਾ, ਬਹੁਤ ਵਧੀਆ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ? ਤੁਸੀਂ ਸਵੇਰੇ ਨੌ ਵਜੇ ਆਪਦਾ ਚੋਣ ਪ੍ਰਚਾਰ ਸ਼ੁਰੂ ਕਰ ਦਿੰਦੇ ਹੋ। ਨੌ ਵਜੇ ਵੀ ਕੀ, ਦਫ਼ਤਰ ਦੇ ਵਿੱਚ ਤਾਂ, ਘਰ ਦੇ ਵਿੱਚ ਤਾਂ ਸਵੇਰੇ ਸੱਤ ਵਜੇ ਤੋਂ ਹੀ ਸ਼ੁਰੂ ਹੋ ਜਾਂਦਾ ਔਰ ਰਾਤ ਦੇ ਬਾਰਾਂ ਇੱਕ ਵਜੇ ਤੱਕ ਚੱਲਦਾ ਤੁਹਾਡਾ ਚੋਣ ਪ੍ਰਚਾਰ।
ਸਤਾਰਾਂ ਮਾਰਚ ਦਾ ਸ਼ੁਰੂ ਕੀਤਾ, ਸਟੈਪ ਬਾਈ ਸਟੈਪ ਰੋਜ਼ ਦੇ ਰੋਜ਼ ਉੱਪਰ ਜਾ ਰਿਹਾ ਗ੍ਰਾਫ ਔਰ ਲੋਕ ਬਹੁਤ ਪਿਆਰ ਕਰਦੇ। ਮੈਂ ਇਸ ਗੱਲੋਂ ਬਹੁਤ ਖੁਸ਼ ਕਿ ਲੋਕ ਇੰਨਾ ਪਿਆਰ ਕਰਦੇ, ਇੰਨਾ ਸਤਿਕਾਰ ਕਰਦੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਹੁਤ ਹੀ ਪਿਆਰ ਕਰਦੇ ਲੋਕ ਵਿਚਾਰੇ। ਕਿੰਨੀ ਗਰਮੀ ਤੁਸੀਂ ਦੇਖੀ ਹੈ, ਅਸੀਂ ਮੀਟਿੰਗਾਂ ਦੋ ਦੋ ਘੰਟੇ ਲੇਟ ਜਾਂਦੇ ਹਾਂ, ਕਈ ਥਾਵਾਂ ਤੇ ਤੇ ਢਾਈ ਢਾਈ ਘੰਟੇ ਲੇਟ ਹੋ ਜਾਂਦਾ। ਲੋਕ ਵਿਚਾਰੇ ਫਿਰ ਵੀ ਉਡੀਕਦੇ। ਇਸ ਕਰਕੇ ਮੈਂ ਤੇ amritsar ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਹੁਣ ਤੱਕ ਕਰੀਬ ਚਾਰ ਸੌ ਦੇ ਲਾਗੇ ਮੀਟਿੰਗ ਕਰਤੀ, ਲੋਕਲ ਮੀਟਿੰਗ, ਤੇ ਮੈਨੂੰ ਇੰਨਾ ਪਿਆਰ ਮਿਲਿਆ ਸਰ, ਮੈਂ ਤਾਂ ਦੇ ਨਹੀਂ ਦੇ ਸਕਦਾ amritsar। ਹੱਥਾਂ ਤੇ ਚੁੱਕ ਲਿਆ ਲੋਕਾਂ। ਜਿੱਥੇ ਜਾਂਦੇ ਆ ਫਿਰ ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਦੇ ਵਿੱਚ।
amritsar ਦੇ ਮੁੱਦੇ ਕੀ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ? ਪਿਛਲੇ ਪੰਜ ਸਾਲਾਂ ਦੇ ਵਿੱਚ ਜੋ ਕਾਂਗਰਸ ਦੇ ਐਮਪੀ ਰਹੇ, ਵਿਕਾਸ ਹੋਇਆ ਜਾਂ ਨਹੀਂ ਹੋਇਆ?
ਉਹਦੀ ਉਹਨਾਂ ਤੋਂ ਪਹਿਲਾਂ ਵੀ ਨਹੀਂ ਹੋਇਆ। ਦੇਖੋ ਨਾ, ਦੋ ਹਜ਼ਾਰ ਸੱਤ ਤੋਂ ਲੈ ਕੇ ਚੌਦਾਂ ਤੱਕ punjab ਦਾ ਅਠਾਰਾਂ ਹਜ਼ਾਰ ਸੱਤ ਸੌ ਬਹੱਤਰ ਇੰਡਸਟਰੀ ਦਾ ਯੂਨਿਟ punjab ਤੋਂ ਬਾਹਰ ਚਲਾ ਗਿਆ, ਜਿਸ 'ਚ ਮੇਨ amritsar ਦਾ ਵੀ ਸੀਗਾ। ਸਾਡੇ amritsar ਬਟਾਲਾ ਰੋਡ ਇੰਡਸਟਰੀ ਦਾ ਹੱਬ ਸੀਗਾ ਔਰ ਸਭ ਇੰਡਸਟਰੀ ਹਿਮਾਚਲ ਚਲ ਗਈ, ਜੇ ਐਂਡ ਕੇ ਚਲ ਗਈ, ਹਰਿਆਣਾ ਚਲ ਗਈ। ਉਹਦਾ ਕਾਰਨ ਇਹ ਕਿ ਪਹਿਲੀਆਂ ਸਰਕਾਰਾਂ ਨੇ ਕੋਈ ਇੰਡਸਟਰੀ ਦੀ ਪਾਲਿਸੀ ਪਾਲਿਸੀ ਨਹੀਂ ਬਣਾਈ ਔਰ ਨਾ ਇਹਦੇ ਬਾਰੇ ਸੋਚਿਆ। ਮੈਂ ਸਭ ਤੋਂ ਪਹਿਲਾਂ ਤਾਂ ਇੰਡਸਟਰੀ ਲਈ ਕੋਸ਼ਿਸ਼ ਕਰੂੰਗਾ, ਕਿਉਂਕਿ ਮੇਰਾ ਮੰਨਣਾ, ਮੈਂ ਅਮਰੀਕਾ 'ਚ ਰਿਹਾ, ਮੈਨੂੰ ਪਤਾ ਕਿ ਜਿਹੜੇ ਮਤਲਬ ਕੰਟਰੀਆਂ ਨੇ ਵਿਕਾਸ ਕੀਤਾ, ਉਹਨਾਂ ਨੇ ਇੰਡਸਟਰੀ ਦੇ ਸਿਰ ਤੇ ਵਿਕਾਸ ਕੀਤਾ। ਜਿਸ ਦੇਸ਼ 'ਚ ਇੰਡਸਟਰੀ ਨਹੀਂ, ਜਿਸ ਸਟੇਟ 'ਚ ਇੰਡਸਟਰੀ ਨਹੀਂ, ਜਿਸ ਸ਼ਹਿਰ 'ਚ ਇੰਡਸਟਰੀ, ਉਹ ਸ਼ਹਿਰ ਡਿਵੈਲਪ ਨਹੀਂ ਹੋ ਸਕਦਾ। ਸੋ ਇੰਡਸਟਰੀ ਲਿਆਉਣੀ amritsar 'ਚ ਦੁਬਾਰਾ ਬਹੁਤ ਜ਼ਰੂਰੀ। ਔਰ amritsar ਦਾ ਟ੍ਰੇਡ ਜਿਹੜਾ ਸਾਡਾ amritsar ਹੱਬ ਸੀਗੀ, ਏਸ਼ੀਆ ਦਾ ਟ੍ਰੇਡ ਸੀਗਾ, ਪਾਕਿਸਤਾਨ, ਅਫਗਾਨਿਸਤਾਨ ਸਭ ਇੱਧਰ ਸਾਡਾ ਡਰਾਈ ਫਰੂਟ ਵਗੈਰਾ ਆਉਂਦਾ ਸੀਗਾ, ਜਿਪਸਮ ਆਉਂਦੀ ਔਰ ਸੀਮੈਂਟ ਆਉਂਦਾ ਸੀ, ਲੂਣ ਆਉਂਦਾ ਸੀ, ਸਭ ਸਭ ਬੰਦ ਹੋ ਗਿਆ। ਇੱਧਰੋਂ ਬਾਰਡਰ ਬੰਦ ਕਰਕੇ ਕਰਾਚੀ ਤੋਂ ਕਾਂਡਲਾ ਸਿੱਧਾ ਕਰਤਾ, ਉੱਧਰ ਅਡਾਨੀ ਦੀ ਬੰਦਰਗਾਹ ਤੇ। ਔਰ ਟ੍ਰੇਡ ਨੂੰ ਲੈ ਕੇ ਇੱਕ ਜਦੋਂ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ amritsar ਨੂੰ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ, ਇੱਕ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਿੱਤਾ ਸੀ। ਉਦੋਂ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ punjab ਚੀਫ ਮਿਨਿਸਟਰ ਸੀਗੇ ਤੇ ਜਿਹੜੇ ਅਕਾਲੀ ਦਲ ਦੇ ਹੁਣ ਉਮੀਦਵਾਰ amritsar ਤੋਂ ਅਨਿਲ ਜੋਸ਼ੀ, ਇਹ ਕੈਬਨਿਟ ਮਿਨਿਸਟਰ ਸੀਗੇ। ਉਹ ਦੋਵੇਂ ਚੀਜ਼ਾਂ ਬਾਦਲ ਸਾਹਿਬ ਬਠਿੰਡੇ ਲੈ ਗਏ, ਇੱਥੋਂ ਮੂਵ ਕਰਤੇ, amritsar ਦੀ ਆਈਆਂ, amritsar ਦੀ ਜ਼ਮੀਨ ਦਾ ਬਹਾਨਾ ਮਾਰ ਕੇ ਉੱਥੇ ਲੈ ਗਏ। ਸੋ ਮੇਰੀ ਕੋਸ਼ਿਸ਼ ਹੈ ਕਿ ਦੁਬਾਰਾ ਇੱਕ ਇੰਟਰਨੈਸ਼ਨਲ ਯੂਨੀਵਰਸਿਟੀ ਤੇ ਇੱਕ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਉਹ ਲੈ ਕੇ ਲਿਆਂਦਾ ਜਾਵੇ। ਇੱਕ ਮੈਂ ਮਤਲਬ ਜਿਹੜੀ ਸਪੋਰਟਸ ਹੱਬ ਹੈ, ਉਹ ਮਤਲਬ ਇੱਥੇ ਹੀ ਚਾਹੁੰਦੇ ਆ ਕਿ ਸਟੇਡੀਅਮ ਇੱਦਾਂ ਦੇ ਬਣਾਏ ਜਾਣ ਜਿਹ 'ਚ ਹਾਕੀ ਦੇ, ਕ੍ਰਿਕਟ ਦੇ, ਫੁੱਟਬਾਲ ਦੇ ਵੱਡੇ ਮੈਚ ਹੋਣ, ਉਹ ਕਰਾਂਗੇ। ਇੱਕ ਮੇਰਾ ਮਤਲਬ ਵਿਜ਼ਨ ਹੈ ਕਿ ਜਿੱਦਾਂ ਹੈਦਰਾਬਾਦ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਏਕੜ ਦੇ ਵਿੱਚ ਫਿਲਮ ਸਿਟੀ ਬਣਾਈ ਹੈ, ਉੱਦਾਂ ਇੱਥੇ ਇੱਕ ਫਿਲਮ ਸਿਟੀ ਉਹ ਸਟੈਬਲਿਸ਼ ਕੀਤੀ ਜਾਵੇ। ਔਰ ਮੈਂ ਸਾਰੇ ਦੇਸ਼ ਦੇ ਸਫਾਈ ਦੇ ਪੱਖੋਂ ਜਿਹੜੇ ਮਾਡਲ ਹੈ ਵੱਖ ਵੱਖ ਸ਼ਹਿਰਾਂ ਦੇ ਸਟੱਡੀ ਕੀਤੇ, ਪਰ ਮੈਨੂੰ ਇੰਦੌਰ ਵਾਲਾ ਜਿਹੜਾ ਬਹੁਤ ਵਧੀਆ ਲੱਗਾ। ਇੰਦੌਰ ਮਾਡਲ ਦੇ ਉੱਤੇ amritsar ਦੀ ਜਿਹੜੀ ਸਫਾਈ ਹੈ ਉਹ ਕਰਨੀ ਬਹੁਤ ਜ਼ਰੂਰੀ ਹੈ। ਔਰ amritsar ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ, ਇੱਕ ਇੱਕ ਡਰੇਨ ਆ, ਤੁੰਗ ਢਾਬ ਡਰੇਨ ਆਉਂਦੀ ਆ ਗੰਦਾ ਨਾਲਾ, ਉਹਨੇ ਬਹੁਤ ਨੁਕਸਾਨ ਕੀਤਾ। ਸੋ ਇਹ ਚੀਜ਼ਾਂ ਕਰਨ ਵਾਲੀਆਂ ਕਾਫੀ ਮੁੱਦੇ ਜਿਹੜੇ ਉਹ ਉਹ ਕਰਾਂਗੇ। ਉਹ ਤਾਂ ਜੇ punjab ਨੂੰ ਰੰਗਲਾ punjab ਬਣਾਉਣਾ ਤੇ ਫਿਰ ਇਹ ਸਭ ਚੀਜ਼ਾਂ ਕਰਨੀਆਂ ਪੈਣਗੀਆਂ, ਉਹ ਕਰਾਂਗੇ
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਤੇਰਾਂ ਜ਼ੀਰੋ ਦੇ ਨਾਲ ਅਸੀਂ ਜਿੱਤਾਂਗੇ। ਮੈਂ ਆਪਦੇ ਵਿਧਾਇਕਾਂ ਨੂੰ, ਆਪਦੇ ਉਮੀਦਵਾਰਾਂ ਨੂੰ ਟ੍ਰੇਨਿੰਗ ਦੇ ਦਿੱਤੀ ਹੈ ਲੋਕ ਸਭਾ ਦੀ ਅਤੇ ਉਹ ਮੇਰੇ ਸ਼ੇਰ ਉੱਥੇ ਜਾ ਕੇ ਲੜਨਗੇ।
ਤੇ ਲੜਾਂਗੇ। ਦੇਖੋ, ਲੜ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ। ਮਾਨ ਸਾਹਿਬ ਸਹੀ ਕਹਿੰਦੇ, ਕਿਉਂਕਿ ਮੈਂ ਜਿੰਨੀ ਕੁ ਹਿਸਟਰੀ ਪੜ੍ਹੀ ਹੈ, ਦਿੱਲੀ ਦੇ ਤਖਤ ਤੇ ਜਿਹੜਾ ਬਹਿ ਜਾਂਦਾ, punjab ਨਾਲ ਉਹ ਟੇਢੀ ਨਿਗਾਹ ਨਾਲ ਵੇਖਦਾ, punjab ਦੇ ਹੱਕ 'ਚ ਨਹੀਂ ਬਹੁਤੇ ਦਿੱਲੀ ਵਾਲੇ, punjab ਨਾਲ ਧੱਕਾ ਕਰਦੇ। ਸੋ ਜੇ ਉਹ ਧੱਕਾ ਡੱਕਣਾ ਤੇ ਸਰ ਤੁਹਾਨੂੰ ਮਤਲਬ ਜਿਹੜਾ ਨਾ ਉੱਥੇ ਸਿਆਸੀ ਜੰਗ ਲੜਨੀ ਪਊ ਲੋਕ ਸਭਾ ਦੇ ਵਿੱਚ। ਉਹ ਤਾਂ ਹੀ ਲੜਾਂਗੇ ਜੇ ਸਾਡੇ ਉੱਥੇ ਲੋਕ ਸਭਾ ਦੇ ਮੈਂਬਰ ਹੋਣਗੇ। ਉਹਦਾ ਅਸੀਂ ਜੇ ਤੇਰਾਂ ਚਲੇ ਗਏ ਤੇ ਤੁਸੀਂ ਦੇਖਿਓ ਕੀ ਬਣਦਾ। ਅਸੀਂ ਜਿਹੜੇ punjab ਦੇ, ਸਾਡਾ ਯਾਰ ਅੱਠ ਹਜ਼ਾਰ ਕਰੋੜ ਰੁਪਈਆ ਦੱਬ ਕੇ ਬੈਠੇ, ਸਾਡੀ ਜੀ ਐਸ ਟੀ ਦਾ ਸਾਨੂੰ ਦੇਣ ਨਹੀਂ ਦੇ, ਸਾਡੀਆਂ ਲਿੰਕ ਰੋਡ ਸਾਰੀਆਂ ਖਰਾਬ ਨੇ, ਉਹ ਲੈਣਾ ਉਹਨਾਂ ਕੋਲ, ਸਾਡੇ ਹੈਲਥ ਮਿਸ਼ਨ ਦੇ ਪੈਸੇ, ਐਜੂਕੇਸ਼ਨ ਮਿਸ਼ਨ ਦੇ ਪੈਸੇ।
ਜੀ।
ਮਾਨ ਸਾਹਿਬ ਨੇ ਜਿਹੜੀ ਸਿਲੈਕਸ਼ਨ ਕੀਤੀ ਹੈ ਸਾਡੀ, ਬਿਲਕੁਲ ਸਹੀ ਕੀਤੀ ਹੈ। ਔਰ ਮੈਂ ਸਮਝਦਾ ਕਿ ਅਸਲ ਸਿਆਸਤ ਕਰਨ ਦਾ ਮਜ਼ਾ ਹੁਣ ਉੱਥੇ ਆਊਗਾ, punjab ਦੇ ਹਿੱਤਾਂ ਲਈ ਲੜਨਾ। ਆਪਣੇ ਜਿੱਥੋਂ ਵੋਟਾਂ ਪੈਣੀਆਂ, ਆਪਣੇ ਸ਼ਹਿਰ ਲਈ ਤਾਂ ਲੜਾਂਗੇ, amritsar ਲਈ, ਗੁਰੂ ਰਾਮਦਾਸ ਦੀ ਨਗਰੀ ਇੱਥੇ ਲੜਾਂਗੇ, ਪਰ ਸਰ punjab ਦੇ ਬੜੇ ਮੁੱਦੇ ਆ ਜਿਹੜੇ ਸੈਂਟਰ ਦਾ ਗਹਿ ਗੱਚ ਸਿਆਸੀ ਜੰਗ 'ਚ ਪ੍ਰਾਪਤ ਕਰ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੁਹਾਡੇ ਅਲਾਇੰਸ ਨੂੰ ਕਹਿੰਦੇ ਆ, ਇੰਡੀਆ ਅਲਾਇੰਸ ਨੂੰ, ਕਿ ਇਹ ਇੰਡੀ ਅਲਾਇੰਸ ਹੈ, ਇਹਨਾਂ ਦੇ ਪੰਜ ਸਾਲਾਂ 'ਚ ਪੰਜ ਮੁੱਖ ਮੰਤਰੀ ਬਣਨਗੇ। ਮੋਦੀ ਸਾਹਿਬ ਨੂੰ ਕੀ ਜਵਾਬ ਦਿਓਗੇ?
ਸਰ ਮੋਦੀ ਸਾਹਿਬ ਜੋ ਮਰਜ਼ੀ ਬੋਲੀ ਜਾਣ, ਤੁਸੀਂ ਦੇਖਿਆ ਚਾਰ ਗੇੜ ਹੋ ਗਏ ਆ, ਮੈਂ ਕਿਹਾ ਪੰਜਵਾਂ ਵੀ ਇੱਕ ਅੱਧੇ ਦਿਨ ਚ ਹੋਣ ਵਾਲਾ। ਤੁਹਾਡੇ ਚੈਨਲਾਂ ਨੇ ਸਰਵੇ ਦਿੱਤੇ ਆ, ਬੀਜੇਪੀ ਡਾਊਨ ਗਈ, ਬੀਜੇਪੀ ਆਪਣੀ ਜਾ। ਮੋਦੀ ਜੋ ਮਰਜ਼ੀ ਬੋਲੀ ਜਾਵੇ, ਮੋਦੀ ਦੇ ਬੋਲਿਆ ਥੋੜਾ ਕੁਝ ਹੋਣਾ। ਮੋਦੀ ਨੂੰ ਸਾਡੇ ਬਾਰੇ ਬੋਲਣ ਤੋਂ ਪਹਿਲਾਂ ਮੋਦੀ ਆਪਣਾ ਰਿਪੋਰਟ ਕਾਰਡ ਪੇਸ਼ ਕਰੇ ਵੀ ਮੈਂ ਦੇਸ਼ ਲਈ ਕੀ ਕੀਤਾ। ਉਹ ਰਿਪੋਰਟ ਕਾਰਡ ਦੱਸੇ ਮੈਂ ਅਡਾਨੀਆਂ ਨੂੰ ਕਿੰਨੇ ਪੈਸੇ ਦਵਾਤੇ, ਅੰਬਾਨੀਆਂ ਨੂੰ ਕਿੰਨਾ ਦੇ ਦਿੱਤੇ, ਕਿਹੜੇ ਆਪਣੇ ਯਾਰ ਨੂੰ ਕਿੰਨੇ ਪੈਸੇ ਦੇ ਕੇ ਬਾਹਰ ਭੇਜਤਾ। ਸਰ ਜਿੱਦਣ ਮੋਦੀ ਸਾਹਿਬ ਗੁਜਰਾਤ ਮਾਡਲ ਲੈ ਕੇ ਆਏ ਸੀ, ਕੀ ਕਹਿੰਦੇ? ਕਹਿੰਦੇ ਪੰਦਰਾਂ ਲੱਖ ਰੁਪਇਆ ਹਰ ਇੱਕ ਦੇ ਅਕਾਊਂਟ ਜਾਊ, ਦੋ ਕਰੋੜ ਸਾਲ ਦੀ ਨੌਕਰੀ ਦਾਂਗੇ, ਹਰ ਜ਼ਿਲ੍ਹੇ 'ਚ ਇੱਕ ਯੂਨੀਵਰਸਿਟੀ ਬਣੂ। ਬਣਿਆ ਕੁਛ? ਇਸ ਕਰਕੇ ਹੁਣ ਮੋਦੀ ਦੀਆਂ ਗੱਲਾਂ ਤੇ ਕੋਈ ਬੰਦਾ ਯਕੀਨ ਨਹੀਂ ਕਰਦਾ ਔਰ ਬੀਜੇਪੀ ਬਹੁਤ ਬੁਰੀ ਤਰ੍ਹਾਂ ਰਹੂਗੀ, ਤੁਸੀਂ ਦੇਖਿਓ।
ਤੁਹਾਡੇ ਵਿਰੋਧੀ ਤਰਨਜੀਤ ਸਿੰਘ ਸੰਧੂ ਖੜ੍ਹੇ ਹੋਏ ਨੇ, ਕਾਫੀ ਵਿਰੋਧ ਹੋ ਰਿਹਾ ਉਹਨਾਂ ਦਾ, ਕਿਸਾਨ ਵੀ ਕਰ ਰਹੇ ਨੇ, ਜਿੱਥੇ ਵੀ ਜਾਂਦੇ ਨੇ ਵਿਰੋਧ ਹੁੰਦਾ।
ਤਾਂ ਖਤਮ ਹੋ ਗਿਆ ਉਹਨਾਂ ਦੀ ਗੇਮ, ਤਾਂ ਖਤਮ ਹੋ ਗਈ। ਕੱਲ੍ਹ ਹੀ ਬੀਜੇਪੀ ਦੇ ਮੁਕਾਬਲੇ 'ਚ ਨਹੀਂ ਕਿਤੇ ਨਿਕਲ ਕੇ ਬਾਹਰ ਹੀ ਨਿਕਲ ਗਏ, ਇਲੈਕਸ਼ਨ 'ਚ ਹੀ ਨਹੀਂ।
ਅਕਾਲੀ ਬੀਜੇਪੀ ਮੁਕਾਬਲੇ 'ਚ ਹੈ ਨਹੀਂ, ਫਿਰ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ?
ਨਹੀਂ ਨਹੀਂ, ਮੁਕਾਬਲਾ ਤਾਂ ਹੈ ਕਿਸੇ ਦਾ ਨਹੀਂ, ਪਰ ਜੇ ਹੈ ਥੋੜਾ ਬਹੁਤਾ ਤਾਂ ਕਾਂਗਰਸ ਦਾ। ਤਰਨਜੀਤ ਹੋਣੀ ਤੋਂ ਤਾਂ ਬਹੁਤ ਘੱਟ ਪਿੰਡਾਂ 'ਚ ਨਹੀਂ ਵੜਨ ਦਿੱਤਾ ਲੋਕਾਂ। ਦੇਖੋ ਨਾ, ਜੇ ਤੁਹਾਨੂੰ ਲੋਕ ਪਿੰਡ 'ਚ ਨਹੀਂ ਵੜਦੇ, ਤੁਹਾਡਾ ਬੂਥ ਕੌਣ ਲਾਊਗਾ? ਵੋਟ ਕਿੱਦਾਂ ਪਾਊ ਤੁਹਾਨੂੰ? ਬੀਜੇਪੀ ਨੂੰ ਵੋਟ ਪਾਉਣ ਕਿਉਂ ਲੋਕ? ਬੀਜੇਪੀ ਨੂੰ ਇਹ ਕਰਕੇ ਪਾਉਣ ਵੀ ਸੱਤ ਸੌ ਚਾਲੀ ਕਿਸਾਨ ਸ਼ਹੀਦ ਕੀਤੇ? ਬੀਜੇਪੀ ਨੂੰ ਇਹ ਕਰਕੇ ਪਾਉਣ ਕਿ ਅੱਠ ਹਜ਼ਾਰ ਕਰੋੜ punjab ਦਾ ਦੇਣਾ? ਕੱਲ੍ਹ ਹੀ ਵੋਟ ਪਾਉਣ ਜੀ। ਬੀਜੇਪੀ ਨੇ punjab ਦਾ ਕੀਤਾ ਕੀ? amritsar ਦਾ ਕੀਤਾ ਕੀ ਜੀ? ਪਿਛਲੀ ਵਾਰ ਪੁਰੀ ਸਾਹਿਬ ਕੈਂਡੀਡੇਟ ਸੀ, ਉਹ ਤੋਂ ਪਹਿਲਾਂ ਜੇਤਲੀ ਸਾਹਿਬ ਸੀਗੇ, ਉਹ ਤੋਂ ਪਹਿਲਾਂ ਦੋ ਵਾਰ ਸਿੱਧੂ ਸਾਹਿਬ ਨੂੰ ਲਿਆਏ ਤੇ ਮਿਲਿਆ ਕਿ amritsar? ਸੰਧੂ ਸਾਹਿਬ ਆਏ, ਉਦੋਂ ਹੀ ਮੈਂ ਉਹਨਾਂ ਨੂੰ ਕਿਹਾ ਵੀ ਆਪਣਾ ਰਿਪੋਰਟ ਕਾਰਡ ਪੇਸ਼ ਕਰੋ ਕਿ amritsar ਲਈ ਕੀ ਕੀਤਾ ਬੀਜੇਪੀ। ਜ਼ੀਰੋ ਕਾਂਟਾ ਆਇਆ, ਕੁਛ ਨਹੀਂ ਕੀਤਾ।
ਸੇਮ ਅਕਾਲੀ ਅਕਾਲੀ ਇਹਨਾਂ ਅਕਾਲੀਆਂ ਨੇ ਕੋਈ ਕੰਮ ਥੋੜਾ ਕੀਤਾ amritsar, ਕੱਖ ਨਹੀਂ ਕੀਤਾ। ਇਹ ਕਰਕੇ ਬਾਅਦ ਮੈਦਾਨ ਚੋਂ ਬਾਹਰ ਹੋ ਗਿਆ।
punjab punjab ਬਚਾਓ ਯਾਤਰਾ ਕਰਨੀ ਪੈ ਰਹੀ ਉਹਨਾਂ ਨੂੰ।
punjab ਬਚਾਓ ਕਦੋਂ ਤੇ ਪਰਿਵਾਰ ਬਚਾਓ, ਸਾਰਾ ਭਣੋਈਆ ਰਹਿ ਗਏ ਆ। ਦੋਵੇਂ ਬਹਿ ਜਾ ਕਰਨ ਉੱਤੇ। ਅਕਾਲੀ ਦਲ ਤੇ ਸਾਰਾ ਛੱਡ ਕੇ ਲੋਕ ਤੇ ਛੱਡ ਕੇ ਅਕਾਲੀ ਦਲ ਨੂੰ ਭੱਜ ਗਏ ਇਹਨਾਂ ਦੀਆਂ ਨੀਤੀਆਂ ਤੋਂ ਹੀ, ਬੜੇ ਬੜੇ ਅਕਾਲੀ ਛੱਡ ਗਏ। ਹੁਣ ਤਾਂ ਸਾਰੇ ਭਣੋਈਏ ਦੀ ਪਾਰਟੀ ਆ, ਦੋਵਾਂ ਦੀ ਬਣਦੀ ਨਹੀਂ ਆਪਸ 'ਚ। ਉਹਦਾ ਬਿਕਰਮ ਦਾ ਆਪਣਾ ਰਸਤਾ, ਉਹਦਾ ਆਪਣਾ ਰਸਤਾ, ਪਰ ਰਹਿ ਦੋਵੇਂ ਗਏ। ਹੁਣ ਕਿੰਨਾ ਕੁ ਚਿਰ ਰਹਿੰਦੇ ਆ ਵੇਖੋ, ਖਤਮ ਹੋ ਗਿਆ ਅਕਾਲੀ ਦਲ। ਅਕਾਲੀ ਦਲ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖਾਲੀ ਹੱਥੀ ਨਹੀਂ ਗਏ, ਜਾਣ ਲੱਗੇ ਅਕਾਲੀ ਦਲ ਵੀ ਲੈ ਗਏ। ਅਕਾਲੀ ਦਲ ਦਾ ਭੋਗ ਪੈ ਗਿਆ punjab 'ਚ। ਮੈਂ ਅਪੀਲ ਕਰੂੰਗਾ ਤੁਹਾਡੇ ਥਰੂ, ਮੈਂ ਪੂਰੇ punjab ਦੇ ਲੋਕਾਂ ਨੂੰ ਅਪੀਲ ਕਰੂੰ ਕਿ punjab ਲਈ ਇੱਕ ਵੱਡੀ ਲੜਾਈ ਲੜਨੀ ਜਿਹੜੀ ਮਾਨ ਸਾਹਿਬ ਦੀ ਅਗਵਾਈ 'ਚ ਅਸਾਂ ਲੜਦੇ ਹਾਂ। ਤੇਰਾਂ ਜਾਣੇ ਸਾਨੂੰ ਮਾਨ ਸਾਹਿਬ ਨੇ ਚੁਣਿਆ। ਤੁਹਾਨੂੰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਅੰਮ੍ਰਿਤਸਰੀਆਂ ਨੂੰ, ਸਭ ਨੂੰ ਬੇਨਤੀ ਹੈ ਕਿ ਪਹਿਲੀ ਜੂਨ ਨੂੰ ਸਰ ਝਾੜੂ ਦੇ ਚੋਣ ਨਿਸ਼ਾਨ ਤੇ ਤੁਸੀਂ ਬਟਨ ਦੱਬਣਾ, ਆਪ ਨੂੰ ਵੋਟ ਪਾਉਣੀ ਹੈ ਔਰ ਤੇਰਾਂ ਐਮਪੀ ਜਿਹੜੇ ਆ ਜਿਤਾ ਕੇ ਦਿੱਲੀ ਭੇਜਣੇ ਆ। ਮੈਂ ਮੈਂ ਵਾਅਦਾ ਕਰਦਾ ਕਿ ਅਸੀਂ ਜਾ ਕੇ punjab ਦੀ ਆਵਾਜ਼ ਬਣਾਂਗੇ, ਆਪੋ ਆਪਣੇ ਹਲਕਿਆਂ ਦੀ ਆਵਾਜ਼ ਬਣਾਂਗੇ ਔਰ punjab ਦੇ ਜਿਹੜੇ ਮਸਲੇ ਉਹਨਾਂ ਨੂੰ ਹੱਲ ਕਰਨ ਲਈ ਉੱਥੇ ਲੜਾਈ, ਮਤਲਬ ਸਿਆਸੀ ਲੜਾਈ ਲੜਾਂਗੇ। ਇਹ ਕਰਕੇ ਸਭ ਨੂੰ ਬੇਨਤੀ ਆ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਆ aam ਆਦਮੀ ਨੂੰ ਪਾਓ, ਝਾੜੂ ਦੇ ਚੋਣ ਨਿਸ਼ਾਨ ਵਾਲਾ ਬਟਨ ਦਬਾਓ।
ABP Sanjha ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ, ਤੁਸੀਂ ਇੰਨੇ ਹਾਲਾਤ ਦੇ ਵਿੱਚ ਸਾਡੀ ਜ਼ਿੰਦਗੀ ਤੋਂ ਆ ਵੇਖ ਲਈ, ਬੜੀ ਮਾੜੀ ਹੈ, ਪਰ ਤੁਸੀਂ ਆਏ ਹੋ, ਤੁਹਾਡਾ ਬਹੁਤ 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 ਧੰਨਵਾਦ।
ਧੰਨਵਾਦ ਜੀ, thank you.
Okay.